ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨੇਪੀਅਰ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕਰਦਿਆਂ ਇੱਕ ਰਿਹਾਇਸ਼ ਤੋਂ ਮੈਥਾਮਫੈਟਾਮਾਈਨ, ਕੈਸ਼, ਹਥਿਆਰ ਤੇ ਕਈ ਹੋਰ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਦੇ ਮੁਤਾਬਿਕ ਪੁਲਿਸ ਤੇ ਡੌਗ ਹੈਂਡਲਰ ਸਕੁਆਡ ਦੇ ਨਾਲ ਉਹਨਾਂ ਦੇ ਵੱਲੋਂ ਓਨੇਕੂਨੂਆ ਦੇ ਇੱਕ ਰਿਹਾਇਸ਼ ਦੇ ਉੱਤੇ ਸ਼ਾਮੀ 7 ਵਜੇ ਦੇ ਕਰੀਬ ਛਾਪੇਮਾਰੀ ਕੀਤੀ ਗਈ। ਇੱਥੇ ਇੱਕ 19 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਉਹਨਾਂ ਮੁਤਾਬਿਕ ਇੱਕ ਖਿੜਕੀ ਦੇ ਵਿੱਚੋਂ ਪੁਲਿਸ ਨੂੰ ਹਥਿਆਰ ਵੀ ਦੇਖੇ, ਪੁਲਿਸ ਦੇ ਵੱਲੋਂ ਹਥਿਆਰ ਦੇਖੇ ਗਏ, ਜਿਸ ਤੋਂ ਬਾਅਦ ਐਕਸ਼ਨ ਲੈਂਦੇ ਉਹਨਾਂ ਵੱਲੋਂ ਰਿਹਾਇਸ਼ ਦੀ ਛਾਣਬੀਣ ਕੀਤੀ ਗਈ। ਛਾਣਬੀਣ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ 22 ਕੈਲੀਬਰ ਦੀ AK.47 ਦੀ ਰੈਪਲੀਕਾ, ਇੱਕ 22 ਕੈਲੀਬਰ A22 ਦੀ ਇੱਕ ਪਿਸਤੌਲ ਤੇ ਨਾਲ ਦੀ ਨਾਲ ਕੁਝ ਹੋਰ ਹਥਿਆਰ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਕੈਸ਼, 5.5 ਕਿਲੋਗ੍ਰਾਮ ਮੈਥਾਮਫੈਟਾਮਾਈਨ ਵੀ ਇਸ ਤੇ ਮੌਕੇ ਤੇ ਜ਼ਬਤ ਕੀਤੀ ਗਈ ਹੈ। ਡਿਟੈਕਟਿਵ ਇੰਸਪੈਕਟਰ ਦੇ ਮੁਤਾਬਿਕ ਇਸ ਰਿਹਾਇਸ਼ ਤੋਂ ਇੱਕ 19 ਸਾਲਾ ਵਿਅਕਤੀ ਤੇ ਇੱਕ 34 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜੋ ਕਿ ਗੈਂਗ ਮੈਂਬਰ ਸਨ। ਫਿਲਹਾਲ ਦੱਸਦੇ ਜਾਂਦੇ ਹਾਂ ਕਿ ਹੇਸਟਿੰਗ ਜ਼ਿਲ੍ਹਾ ਅਦਾਲਤ ਦੇ ਵਿੱਚ ਬੀਤੇ ਦਿਨ ਇਹਨਾਂ ਦੀ ਪੇਸ਼ੀ ਕਰਵਾਈ ਗਈ ਹੈ। ਇੰਸਪੈਕਟਰ ਦੇ ਮੁਤਾਬਿਕ ਅਜਿਹੀਆਂ ਛਾਪੇਮਾਰੀਆਂ ਅੱਗੇ ਵੀ ਹੁੰਦੀਆਂ ਰਹਿਣਗੀਆਂ ਤੇ ਉਹਨਾਂ ਨੇ ਪੁਲਿਸ ਬਲ ਦੀ ਇਸ ਛਾਪੇਮਾਰੀ ਦੇ ਲਈ ਕਾਫੀ ਸਰਾਹਨਾ ਵੀ ਕੀਤੀ ਹੈ।